ਓਏ ਝੁੰਗ ਪੂਰੀਆਂ ਜਵਾਨ ਗੱਭਰੂ, ਕਰਦੇ ਜਵਾਨੀ ਉੱਤੇ ਮਾਣ ਗੱਭਰੂ। ਕਹੇ ਚਿੱਟੇ ਲੜ ਚੀਰਿਆਂ ਨੂੰ ਚੁੰਮਦੇ, ਪੱਤੋ ਦੇ ਸ਼ੌਕੀਨ, ਪੱਤੋ ਦੇ ਸ਼ੌਕੀਨ ਮੇਲਿਆਂ 'ਚ ਘੁੰਮਦੇ, ਪੱਤੋ ਦੇ ਸ਼ੌਕੀਨ ਮੇਲਿਆਂ 'ਚ ਘੁੰਮਦੇ, ਪੱਤੋ ਦੇ ਸ਼ੌਕੀਨ ਮੇਲਿਆਂ 'ਚ ਘੁੰਮਦੇ। ਹਾੜੀ ਦੀ ਫਸਲ ਅੱਜ ਵੇਚ ਵੱਟ ਕੇ ਤੇ ਕੋਠੀ ਦਾਣੇ ਆਏ ਨੇ। ਕਿੱਲੇਦਾਰ ਜੁੱਤੀਆਂ ਸੁਨਹਿਰੀ ਰੰਗੀਆਂ ਏ ਸ਼ੌਂਕੀ ਪਾਉਂਦੇ ਆਏ ਨੇ। ਅੰਨ ਨਾਲ ਭਰ ਕੇ ਭੰਡਾਰ ਦੇਸ਼ ਦਾ ਏ ਜਦੋਂ ਹੁੰਦੇ ਨੇ ਜ਼ਮੀਨ। ਮੇਲਿਆਂ ਨੂੰ ਚਾਰ ਚੰਨ ਲਾਈ ਜਾਂਦੇ ਨੇ ਵੀ ਪੁੱਤ ਜੱਟਾਂ ਦੇ ਸ਼ੌਕੀਨ। ਮੇਲਿਆਂ ਨੂੰ ਚਾਰ ਚੰਨ ਲਾਈ ਜਾਂਦੇ ਨੇ ਵੀ ਪੁੱਤ ਜੱਟਾਂ ਦੇ ਸ਼ੌਕੀਨ। ਮੇਲਿਆਂ ਨੂੰ ਚਾਰ ਚੰਨ ਲਾਈ ਜਾਂਦੇ ਨੇ ਵੀ ਪੁੱਤ ਜੱਟਾਂ ਦੇ ਸ਼ੌਕੀਨ।
ਨੀ ਪੁਰਾਣੀ ਮਹਿਲਾਂ ਦੀ ਅਸੀਂ ਹਾਂ ਗੋਰਖਨਾਥ ਦੇ ਚੇਲੇ। ਦੱਸ ਕਿੱਦਾਂ ਹੋਣਗੇ ਨੀ ਸੁੰਦਰਾ ਤੇਰੇ ਬਾਬੇ ਮੇਲੇ। ਕਾਹਨੂੰ ਜਾਨੀ ਏ ਨੀ ਪਾ ਕੇ ਪਾਣੀ ਵਿੱਚ ਮਧਾਣੀ। ਅਸੀਂ ਜੋਗੀ ਜੰਗਲਾਂ ਦੇ ਨੀ ਸੁੰਦਰਾ, ਤੂੰ ਮਹਿਲਾਂ ਦੀ ਰਾਣੀ। ਅਸੀਂ ਜੋਗੀ ਜੰਗਲਾਂ ਦੇ ਨੀ ਸੁੰਦਰਾ, ਤੂੰ ਮਹਿਲਾਂ ਦੀ ਰਾਣੀ।
ਇਹ ਜੁਗਨੀ ਤੂੰਬੇ ਦੀਆਂ ਤਾਰਾਂ ਨੇ, ਇਹ ਇਸ਼ਕ ਤੇ ਮੌਜ ਬਹਾਰਾਂ ਨੇ, ਜਿੰਦ ਲੇਖੇ ਲਾਤੀ ਯਾਰਾਂ ਨੇ, ਹੋ ਵੀਰ ਮੇਰੇ ਆਹ ਜੁਗਨੀ, ਅੱਲਾ ਬਿਸਮਿੱਲਾ ਤੇਰੀ ਜੁਗਨੀ ਓ। ਉਹ ਕਦ ਸਰੂ ਜੇ ਦਿੱਤੇ ਰੱਬ ਨੇ, ਅਣਖਾਂ ਦੇ ਨਾਲ ਪਾਲੇ ਸਭ ਨੇ, ਦੂਰੋਂ ਧੂੜ ਉਡਾਉਂਦੇ ਪੱਬ ਨੇ, ਅੰਬਰਾਂ ਤੱਕ ਖਿਲਾਰੀ ਪਿੰਡ ਦੇ ਮੁੰਡਿਆਂ ਦੀ, ਭੰਗੜੇ ਵਿੱਚ ਸਰਦਾਰੀ ਪਿੰਡ ਦੇ ਮੁੰਡਿਆਂ ਦੀ।
ਸਮੇਂ ਦੀ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਦੇਵਾਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਵੱਟਦੀ ਆਂ ਵੇਲਾ ਕੁੜੀਓ। ਨੀ ਮੈਂ ਨੱਚ ਨੱਚ ਵੱਟਦੀ ਆਂ ਵੇਲਾ ਕੁੜੀਓ। ਨੀ ਮੈਂ ਨੱਚ ਨੱਚ ਵੱਟਦੀ ਆਂ ਵੇਲਾ ਕੁੜੀਓ। ਨੱਚ ਗਈ, ਨੱਚ ਗਈ, ਨੱਚ ਗਈ ਨੀ, ਲੱਕ ਮਾਰ ਮੱਝਾਂ ਚਣ ਨੱਚ ਗਈ ਨੀ। ਲੱਕ ਮਾਰ ਮੱਝਾਂ ਚਣ ਨੱਚ ਗਈ ਨੀ। ਲੱਕ ਮਾਰ ਮੱਝਾਂ ਚਣ ਨੱਚ ਗਈ ਨੀ। ਬੱਲੇ ਬੱਲੇ ਵੇ ਲੋਕਾਂ ਭਾਣੇ ਮੋਰ ਬੋਲਦੇ। ਬੱਲੇ ਬੱਲੇ ਵੇ ਲੋਕਾਂ ਭਾਣੇ ਮੋਰ ਬੋਲਦੇ। ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਭਾਣੇ ਮੋਰ ਬੋਲਦੇ। ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਭਾਣੇ ਮੋਰ ਬੋਲਦੇ। ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਭਾਣੇ ਮੋਰ ਬੋਲਦੇ। ਚਰਖਾ ਮੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ। ਚਰਖਾ ਮੇਰਾ ਰੰਗ ਰੰਗੀਲਾ ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਜਦ ਚਰਖੇ ਵੱਲ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹੀ ਲਿਆ ਦੇ ਤੂੰ। ਵੇ ਸਾਰੀ ਰਾਤ, ਵੇ ਸਾਰੀ ਰਾਤ, ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂਹ। ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂਹ। ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂਹ। ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂਹ। ਤੀਆਂ ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਤੀਆਂ ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ। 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 ਕੇ ਮੁਟਿਆਰਾਂ ਆਈਆਂ ਵੰਡਣ ਕੇ, ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਵੇ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਵੇ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਚੜ ਕੇ, ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾ ਖੜ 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 ਕੇ, ਗਿੱਧਾ ਜੱਟੀਆਂ ਦਾ।
It's how we take care of business, understand?
ਲੋਕੀ ਆਖਦੇ ਨੇ ਗਾਉਂਦੀ ਏ ਜਿਵੇਂ ਰੂਹ ਪੰਜਾਬ ਦੀ ਬੋਲਦੀ ਏ।
ਜਾਵਾਂ ਘੁੰਡ ਚੁੱਕ ਕੇ, ਓਏ ਹੋਏ ਘੁੰਡ ਚੁੱਕ ਕੇ ਜਾ ਕੇ ਕਲੀ ਮੈਂ ਪਾਈ ਰਾਤ ਨੂੰ।
ਵੇ ਅੱਗ ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ, ਓਏ ਅੱਗ ਪਾਣੀਆਂ ਚ ਮੈਂ ਮਰ ਗਈ, ਪਾਣੀਆਂ ਜਹਾਨੀਆਂ ਮੈਂ ਲਾਈ ਰਾਤ ਨੂੰ। ਵੇ ਸ਼ਹਿਰ ਬੰਬਈ ਵਿੱਚੋਂ, ਵੇ ਸ਼ਹਿਰ ਬੰਬਈ ਵਿੱਚੋਂ ਮੈਨੂੰ ਪਰਸ ਮੰਗਾ ਦੇਵੇ, ਸਿਨਮੇ ਮੈਂ ਜਾਣਾ, ਵੇ ਸਿਨਮੇ ਮੈਂ ਜਾਣਾ, ਵਿੱਚ ਪੈਸੇ ਪਾ ਦੇਵੇ, ਮੰਨ ਜਾ ਬਾਲਮਾ। ਵੇ ਝਾਂਜਰਾਂ ਦਾ ਸ਼ੋਰ ਸੁਣ ਕੇ, ਵੇ ਝਾਂਜਰਾਂ ਦਾ ਸ਼ੋਰ ਸੁਣ ਕੇ, ਵੇਖੀ ਗਿੱਧੇ ਵਿੱਚ ਮਚੂਗੀ ਦੁਹਾਈ। ਚੂੜੇ ਵਾਲੀ ਬਾਂਹ ਕੱਢ ਕੇ, ਉਹ ਚੂੜੇ ਵਾਲੀ ਬਾਂਹ ਕੱਢ ਕੇ, ਬੋਲੀ ਨਾ ਦੀ ਤੇਰੇ ਮੈਂ ਜਦੋਂ ਪਾਈ, ਧਰਤੀ ਤੇ ਚੰਨ ਚੜ ਜਾਏ, ਧਰਤੀ ਤੇ ਚੰਨ ਚੜ ਜਾਏ। ਘੁੰਡ ਮੁਖੜੇ ਤੋਂ ਜਦ ਸਰਕਾਵਾਂ, ਘੁੰਡ ਮੁਖੜੇ ਤੋਂ ਜਦ ਸਰਕਾਵਾਂ, ਚੰਨਾ ਵੇ ਮੇਰਾ ਦਿਲ ਕਰਦਾ, ਚੰਨਾ ਵੇ ਮੇਰਾ ਦਿਲ ਕਰਦਾ, ਮੈਂ ਵੀ ਮੱਸਿਆ ਦੇ ਮੇਲੇ ਨੂੰ ਜਾਵਾਂ, ਚੰਨਾ ਵੇ ਮੇਰਾ ਦਿਲ ਕਰਦਾ। ਤੇ ਕੁੜਤੀ ਸਵਾ ਦੇ ਕੁੱਤਮੀ। ਪੈਰ ਪੈਰ ਮੇਰੇ ਹਾਸੇ ਡੁੱਲਦੇ, ਪੈਰ ਪੈਰ ਮੇਰੇ ਖੇੜੇ ਵੇ। ਮੈਂ ਦੁਨੀਆ ਤੋਂ ਦੂਰ ਹੋ ਗਈ, ਦੁਨੀਆ ਮੇਰੇ ਨੇੜੇ ਵੇ। ਭੈੜੀ ਦੁਨੀਆ ਦੇ ਹਾਏ ਵੇ, ਭੈੜੀ ਦੁਨੀਆ ਦੇ ਮੋੜ ਕੋਲੋਂ ਬਚਾਂ, ਬਚਾਂ ਵੇ, ਭੈੜੀ ਦੁਨੀਆ ਦੇ ਮੋੜ ਕੋਲੋਂ ਬਚਾਂ। ਤੂੰ ਪਹਿਲਾਂ ਪਾਉਂਦਾ ਜਾ ਮਿੱਤਰਾ, ਬਣ ਮੋਰਨੀ ਬਾਗਾਂ ਦੇ ਵਿੱਚ ਨੱਚਾਂ।
ਵੇ ਨੱਚਦੀ ਦੀ ਚੋਰੀ ਚੋਰੀ ਫੋਟੋ ਫਿਰ ਖਿੱਚਦਾ, ਲੀੜੇ ਲੱਤੇ ਤੋਂ ਤਾਂ ਕੋਈ ਖਾਨਦਾਨੀ ਦਿਸਦਾ। ਜੇ ਮੁੰਡਿਆ ਮੈਂ ਸੋਹਣੀ ਲੱਗਦੀ, ਵੇਖ ਲੈ ਮੂਹਰੇ ਬਹਿ ਕੇ। ਜੇ ਤੈਨੂੰ ਮੈਂ ਬਾਹਲੀ ਜੱਚਦੀ, ਲੈ ਜਾ ਲਾਵਾਂ ਲੈ ਕੇ। ਸੱਸ ਮੇਰੀ ਨੂੰ, ਮਾਂ ਤੇਰੀ ਨੂੰ ਪੁੱਛ ਲੈ ਕੋਲ ਬਿਠਾ ਕੇ। ਸੁਰਖੀ ਬਿੰਦੀ ਪਰਸ ਮੁੰਡੇ ਵਿੱਚ ਕਰੂੰ ਨੌਕਰੀ ਆ ਕੇ। ਤੂੰ ਬਣਾ ਲਈ ਚਾਹ ਸਵੇਰੇ ਬੇਬੇ, ਲਾਊ ਤੜਕੇ ਵੇ ਪੜ੍ਹੀਆਂ ਲਿਖੀਆਂ ਦੇ। ਹੱਥ ਨਾ ਲੱਗਦੇ ਰੜਕੇ ਵੇ ਪੜ੍ਹੀਆਂ ਲਿਖੀਆਂ ਦੇ, ਹੱਥ ਨਾ ਲੱਗਦੇ ਰੜਕੇ ਵੇ ਪੜ੍ਹੀਆਂ ਲਿਖੀਆਂ ਦੇ। ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿਨ੍ਹਾਂ ਰਾਹਾਂ ਮੈਂ ਸਾਰੇ ਨਾ ਜਾਣਾ, ਓਨੀ ਰਾਹੀਂ ਵੇ ਸਾਨੂੰ ਮੁੜਨਾ ਪਿਆ, ਓਨੀ ਰਾਹੀਂ ਵੇ ਸਾਨੂੰ ਮੁੜਨਾ ਪਿਆ। ਸੂਟ ਪਾ ਕੇ ਜਾ ਪੰਜਾਬੀ ਆਉਣ ਸਾਹਮਣੇ ਤਾਂ ਹੋਸ਼ ਗੁੰਮ ਕਰ ਦਿੰਦੀਆਂ। ਲਾਉਣ ਮਹਿਕਣ ਪੂਰੀ ਕਾਇਨਾਤ ਨੂੰ ਵੇ ਜਿੱਥੇ ਪੈਰ ਧਰ ਦਿੰਦੀਆਂ।
ਸੂਟ ਪਾ ਕੇ ਜਦ ਪੰਜਾਬੀ ਆਉਣ ਸਾਹਮਣੇ ਤਾਂ ਹੋਸ਼ ਗੁੰਮ ਕਰ ਦਿੰਦੀਆਂ। ਲਾਉਣ ਮੈਚਣ ਪੂਰੀ ਕਾਇਨਾਤ ਨੂੰ ਮੈਂ ਜਿੱਥੇ ਪੈਰ ਧਰ ਦਿੰਦੀਆਂ। ਹਾਸਾ ਮਿੱਠਾ ਗੁਲਕੰਦ ਦੀਆਂ ਲਾਰਾਂ ਵਰਗਾ, ਰੂਪ ਕਿਤੇ ਨਹੀਂ ਪੰਜਾਬੀ ਮੁਟਿਆਰਾਂ ਵਰਗਾ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ। ਰੋਟੀ ਮੱਕੀ ਦੇ ਉੱਤੇ ਰੱਖਿਆ ਸਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ।
ਵੇ ਘੱਗਰੇ ਬੈਠੇ ਸੀ ਪੇਟੀਆਂ 'ਚ ਲੁਕ ਛੁਪ ਕੇ, ਆ ਦਿਨ ਆਇਆ ਮਸਾਂ ਸੁੱਖਾਂ ਸੁੱਖ ਸੁੱਖ ਕੇ। ਵੇ ਅੱਜ ਰੋਕੂ ਸਾਨੂੰ ਕਿਹੜਾ, ਗਿੱਧੇ ਵਿੱਚ ਗੇੜੇ ਤੇ ਗੇੜਾ, ਸੁਣ ਲੈ ਬੋਲੀਆਂ ਪਾਉਣ ਬਨੇਰੇ, ਵੇ ਅੱਜ ਨਾਲ ਨੱਚੂਗਾ ਬੇੜਾ। ਅੱਜ ਦੁੱਖ ਦਾ ਕੋਈ ਅੰਗ ਪੈਰ ਹੱਡ ਯਾਦ ਨਹੀਂ ਵੇ, ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨਹੀਂ ਵੇ, ਅੱਜ ਜੱਟੀਆਂ ਦੇ ਜੱਟੀਆਂ ਦੇ ਰੱਬ ਯਾਦ ਨਹੀਂ ਵੇ, ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨਹੀਂ ਵੇ, ਅੱਜ ਜੱਟੀਆਂ ਦੇ ਜੱਟੀਆਂ ਦੇ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਛੇਤੀ ਆਉਣ ਦਾ ਵਾਅਦਾ ਕਰਕੇ, ਹਾਂ ਛੇਤੀ ਆਉਣ ਦਾ ਵਾਅਦਾ ਕਰਕੇ, ਵੇ ਤੂੰ ਭੁੱਲਿਓ ਢੋਲ ਤਰੀਕਾਂ। ਕੁਝ ਤਾਨੇ ਮੈਨੂੰ ਮਾਰੇ ਸਖੀਆਂ ਨੇ ਹੋਏ, ਤੇ ਕੁਝ ਮਾਰੇ ਬੋਲ ਸ਼ਰੀਕ। ਸਾਵਣ ਰੁੱਤਾਂ ਕਈ ਲੰਘ ਗਈਆਂ ਹਾਏ, ਅਸਾਂ ਰੱਖੀਆਂ ਬਹੁਤ ਬਹੁਤ ਉਡੀਕਾਂ। ਕੋਠੇ ਤੇ ਕਾਂ ਬੋਲੇ, ਕੋਠੇ ਤੇ ਕਾਂ ਬੋਲੇ, ਸੱਜਣਾ ਦੇ ਸ਼ਹਿਰਾਂ ਵਿੱਚ ਹੁਣ ਸਾਡਾ ਵੀ ਨਾਂ ਬੋਲੇ। ਸੱਜਣਾ ਦੇ ਸ਼ਹਿਰਾਂ ਵਿੱਚ ਹੁਣ ਸਾਡਾ ਵੀ ਨਾਂ ਬੋਲੇ।
ਏ। ਮਿਲਣਾ ਤੇ ਰੱਬ ਨੂੰ ਏ, ਤੇਰਾ ਪਿਆਰ ਬਹਾਨਾ ਏ। ਛੱਪੜੀ ਵਿੱਚ ਅੰਬ ਤਰਦਾ ਵੇ ਮਹਿਰਮਾ, ਛੱਪੜੀ ਵਿੱਚ ਅੰਬ ਤਰਦਾ, ਛੱਪੜੀ ਵਿੱਚ ਅੰਬ ਤਰਦਾ, ਇਸ ਜੁਦਾਈ ਨਾਲੋਂ ਰੱਬ ਪੈਦਾ ਹੀ ਨਾ ਕਰਦਾ, ਇਸ ਜੁਦਾਈ ਨਾਲੋਂ ਰੱਬ ਪੈਦਾ ਹੀ ਨਾ ਕਰਦਾ। ਬਾਗਾਂ ਵਿੱਚ ਮੋਰ ਹੋਵੇ, ਬਾਗਾਂ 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 ਵਿੱਚ ਮੋਰ ਹੋਵੇ, ਬਾਗਾਂ ਵਿੱਚ ਮੋਰ ਹੋਵੇ, ਤੇਰੇ ਪਿੱਛੇ ਕਿਉਂ ਰੁਲੀਏ ਜੇ ਕੋਈ ਤੇਰੇ ਜਿਹਾ ਹੋਰ ਹੋਵੇ, ਤੇਰੇ ਪਿੱਛੇ ਕਿਉਂ ਰੁਲੀਏ ਜੇ ਕੋਈ ਤੇਰੇ ਜਿਹਾ ਹੋਰ ਹੋਵੇ। ਕੋਠੇ ਤੇ ਕਿੱਲ ਮਾਹੀਆ, ਕੋਠੇ ਤੇ ਕਿੱਲ ਮਾਹੀਆ, ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ। ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ। ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ। Thank.
Mukesh ਜੀ, ਉਹ ਸਾਇੰਸ ਸਟਰੀਮ ਨੂੰ ਲੀਡ ਕਰ ਰਹੇ ਹਨ। ਹਿਨਾ ਹਿਨਾ ਮੈਮ ਕਮਰਸ ਸੈਕਸ਼ਨ ਨੂੰ ਲੀਡ ਕਰ ਰਹੇ ਹਨ ਤੇ ਅਤੇ ਅ, ਸਾਡੇ ਰਿਸਪੈਕਟਡ ਸੋਨੀ ਮੈਮ ਆਰਟਸ ਸਟਰੀਮ ਨੂੰ ਲੀਡ ਕਰ ਰਹੇ ਹਨ। ਅਸੀਂ ਧੰਨਵਾਦ ਕਰਦੇ ਹਾਂ, ਇਹਨਾਂ ਨੇ, ਇਸ ਮਹਾਨ ਹਸਤੀਆਂ ਨੇ ਆਪਣੇ ਕੰਮ ਨੂੰ ਹੀ ਪੂਜਾ ਸਮਝਿਆ ਤੇ ਆਪਣੀਆਂ ਸੇਵਾਵਾਂ ਬੱਚਿਆਂ ਤੱਕ ਡਿਲੀਵਰ ਕਰ ਰਹੇ ਹਨ ਤੇ ਸਾਡੇ ਡਿਪਾਰਟਮੈਂਟ ਵੱਲੋਂ ਵੀ ਕੋਈ ਕਮੀ ਨਹੀਂ ਕਿ ਇਹਨਾਂ ਦੀ ਜੋ ਸਹੂਲਤ ਹੈ, ਉਹ ਹਰ ਪੱਖੋਂ ਪੂਰੀ ਹੋ ਰਹੀ ਹੈ। ਹੁਣ ਮੇਰੀ ਆਵਾਜ਼ ਸਮੂਹ ਟੀਚਰ ਸਾਹਿਬਾਨ ਹਨ। ਸਾਡੇ ਰਿਸਪੈਕਟਡ ਪ੍ਰਿੰਸੀਪਲ ਦਿਨੇਸ਼ ਵਰਮਾ ਜੀ ਦੀ ਅਗਵਾਈ ਹੇਠ ਬਹੁਤ ਵਧੀਆ ਕੰਮ ਕਰ ਰਹੇ ਹਨ। ਇਸ ਇਹਨਾਂ ਪ੍ਰਿੰਸੀਪਲ ਸਾਹਿਬਾਨ ਨੇ ਸਾਡੇ ਸਾਰੇ ਡਾਇਮੰਡਸ, ਹੀਰਿਆਂ ਮੋਤੀਆਂ ਨੂੰ ਇੱਕ ਮਾਲਾ ਦੇ ਵਿੱਚ ਪਰੋਣ ਦਾ ਕੰਮ ਕੀਤਾ ਹੈ। ਇਸ ਲਈ ਅਸੀਂ ਇਹਨਾਂ ਦੀ ਰਹਿਨੁਮਾਈ ਹੇਠ ਜੋ ਵੀ ਕੰਮ ਕਰ ਰਹੇ ਹਾਂ, ਅਸੀਂ ਧੰਨਵਾਦੀ ਹਾਂ ਕਿ ਇਸ ਤਰ੍ਹਾਂ ਦੀ ਮਹਾਨ ਸ਼ਖਸੀਅਤ ਹੇਠ ਅਸੀਂ ਕੰਮ ਕਰ ਰਹੇ ਹਾਂ ਤੇ ਸਾਡਾ ਸਕੂਲ ਤਰੱਕੀ ਕਾਫੀ ਕਰ ਰਿਹਾ ਹੈ ਇਹਨਾਂ ਦੀ ਰਹਿਨੁਮਾਈ ਦੇ ਹੇਠ। ਇਸ ਤਰ੍ਹਾਂ ਸਮੇਂ ਦੀ ਨਜ਼ਾਕਤ ਫੇਰ ਦੁਬਾਰਾ ਸਮਝਦੇ ਹੋਏ ਅਸੀਂ ਅਗਲੀ ਐਕਟੀਵਿਟੀ ਨੂੰ
ਸਤਿਕਾਰਯੋਗ ਸਕੂਲ ਆਫ ਐਮੀਨੈਂਸ ਨਕੋਦਰ ਦਾ ਸਮੂਹ ਸਟਾਫ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ, ਈਓ ਮੈਡਮ, ਬਹੁਤ ਸਤਿਕਾਰਯੋਗ ਪਿਆਰੇ ਪਿਆਰੇ ਬੱਚੇ, ਸਾਡੇ ਨਾਲ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਦੇ ਇੰਚਾਰਜ ਸਾਹਿਬਾਨ, ਮੇਰੇ ਨਾਲ ਆਮ ਆਦਮੀ ਪਾਰਟੀ ਦੀ ਸਮੁੱਚੀ ਨਕੋਦਰ ਦੀ ਲੀਡਰਸ਼ਿਪ, ਸ਼ਹਿਰ ਦੇ ਪਤਵੰਤੇ ਸੂਝਵਾਨ, ਮਾਨਯੋਗ ਐਸਡੀਐਮ ਸਾਹਿਬ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵਾਸਤੇ ਬੜਾ ਖੁਸ਼ੀ ਦਾ ਪਲ ਹੈ ਕਿ ਕੁਝ ਕੁ ਮਹੀਨੇ ਪਹਿਲਾਂ ਸਕੂਲ ਆਫ ਐਮੀਨੈਂਸ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਜਿਹਦੇ ਤਹਿਤ ਸਕੂਲ ਦੀ ਡਿਵੈਲਪਮੈਂਟ ਸਟਾਰਟ ਹੋਈ। ਉਸ ਡਿਵੈਲਪਮੈਂਟ ਦੇ ਚੱਲਦੇ ਅੱਜ ਤਿੰਨ ਲੈਬਸ, ਇੱਕ ਕਮਰਾ, ਲੈਬ ਜਿਹੜੀ ਫਿਜ਼ਿਕਸ ਦੀ, ਕੈਮਿਸਟਰੀ ਦੀ ਤੇ ਬਾਇਓ ਦੀ, ਤਿੰਨੋਂ ਲੈਬਸ ਇੱਕਦਮ ਫੁੱਲੀ ਫਰਨਿਸ਼ਡ ਔਰ ਇੱਕ ਬਹੁਤ ਸ਼ਾਨਦਾਰ ਕਮਰਾ ਜਿਹੜਾ ਉਹ ਸਕੂਲ ਦੇ ਹਵਾਲੇ ਕੀਤਾ ਗਿਆ, ਜਿਹਦੀ ਕੁੱਲ ਰਕਮ ਚਾਲੀ ਲੱਖ ਰੁਪਈਆ ਬਣਦੀ ਹੈ। ਔਰ ਜਿੰਨੇ ਚਾਅ ਨਾਲ, ਜਿੰਨੀ ਖੁਸ਼ੀ ਦੇ ਨਾਲ ਸਕੂਲ ਦਾ ਸਟਾਫ ਤੇ ਉਸ ਸੰਬੰਧਿਤ ਡਿਪਾਰਟਮੈਂਟਸ ਦੇ ਇੰਚਾਰਜ ਸਾਹਿਬਾਨ ਉਹਨਾਂ ਚੀਜ਼ਾਂ ਨੂੰ ਤਿਆਰ ਕਰਦੇ ਆ, ਦੇਖਦੇ ਆ, ਜਿਵੇਂ ਬਹੁਤ ਚਿਰ ਦੀ ਉਡੀਕ ਤੋਂ ਬਾਅਦ ਉਹਨਾਂ ਦਾ ਸੁਪਨਾ ਪੂਰਾ ਹੋ ਗਿਆ ਹੋਵੇ ਐਜ਼ ਏ ਅਧਿਆਪਕ, ਕਿ ਉਹਨਾਂ ਨੂੰ ਕੁਝ ਚੰਗੀਆਂ ਚੀਜ਼ਾਂ ਮਿਲ ਗਈਆਂ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਪਿਛਲੇ ਬਹੁਤ ਦਿਨਾਂ ਤੋਂ ਅਸੀਂ ਇਹਨਾਂ ਸ਼ਬਦਾਂ ਨੂੰ ਲੈ ਕੇ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਪਿਛਲੇ ਤਿੰਨ ਸਾਲ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਡਿੱਗੇ ਹੋਏ ਮਿਆਰ ਨੂੰ ਹਰ ਹੀਲੇ ਉਠਾਇਆ ਜਾਵੇ, ਚਾਹੇ ਉਹ ਸਕੂਲ ਦਾ ਇਨਫਰਾਸਟ੍ਰਕਚਰ ਹੋਵੇ, ਚਾਹੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੱਡੀਆਂ ਯੂਨੀਵਰਸਿਟੀਆਂ, ਵੱਡੇ ਕੇਂਦਰਾਂ ਦੇ ਵਿੱਚ, ਆਈ I am ਦੇ ਵਿੱਚ, ਇਸਰੋ ਦੇ ਵਿੱਚ, ਆਈ I T ਦੇ ਵਿੱਚ ਭੇਜ ਕੇ ਦਿਖਾਇਆ ਜਾਵੇ ਕਿ ਦੁਨੀਆ ਦੇ ਨਾਲ ਮੁਕਾਬਲਾ ਕਿਵੇਂ ਕਰਨਾ। ਚਾਹੇ ਪੰਜਾਬ ਦੇ ਪੰਜ ਸੌ ਦੇ ਕਰੀਬ ਟੀਚਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ, ਜਿਨ੍ਹਾਂ ਨੂੰ ਵੱਖ-ਵੱਖ ਮੁਲਕਾਂ ਤੇ ਇੰਸਟੀਚਿਊਟ ਜਿਵੇਂ ਫਿਨਲੈਂਡ, ਸਿੰਗਾਪੁਰ, ਆਈ I am Hyderabad ਦੇ ਵਿੱਚ ਭੇਜ ਕੇ ਉਹਨਾਂ ਨੂੰ ਸਮੇਂ ਦੇ ਹਾਣੀ ਬਣਾਇਆ ਜਾ ਰਿਹਾ, ਉਹਨਾਂ ਨੂੰ ਦੁਨੀਆ ਦਾ ਮੁਕਾਬਲਾ ਕਰਨ ਕਿਵੇਂ ਬੱਚਿਆਂ ਨੂੰ ਉਹਨਾਂ ਨੇ ਆਪਣੇ ਬੱਚਿਆਂ ਨੂੰ ਬਣਾਉਣਾ, ਉਹਦੇ ਵਾਸਤੇ ਕੰਮ ਕੀਤਾ ਜਾ ਰਿਹਾ। ਬੱਚਿਆਂ ਦੀ ਪੜ੍ਹਾਈ ਲਿਖਾਈ ਦੇ ਨਾਲ ਨਾਲ ਸਮਾਜਿਕ ਕਦਰਾਂ ਕੀਮਤਾਂ, ਬੱਚਿਆਂ ਨੂੰ ਮੋਰਲੀ ਉਹਨਾਂ ਦਾ ਮੈਂਟਲੀ ਸਟੇਟਸ ਹਾਈ ਕਿਵੇਂ ਕਰਨਾ, ਇਹ ਉਹਨਾਂ ਦੇ ਬੈਠਣ ਦੀ ਥਾਂ ਦੱਸਦੀ ਹੁੰਦੀ ਆ। ਉਹ ਕਿੱਥੇ ਬੈਠ ਕੇ ਪੜ੍ਹਦੇ ਨੇ, ਉਹ ਕਿੱਥੇ ਲਿਖਦੇ ਨੇ, ਉਹਨਾਂ ਨੂੰ ਕਿਹੋ ਜਿਹੇ ਬੈਂਚ ਮਿਲਦੇ ਆ, ਕਿਹੋ ਜਿਹੇ ਕਮਰੇ ਮਿਲਦੇ ਆ, ਕਿਹੋ ਜਿਹੀਆਂ ਕਿਤਾਬਾਂ ਨੇ, ਕਿਹੋ ਜਿਹੀਆਂ ਯੂਨੀਫਾਰਮਸ ਨੇ। ਇਹ ਸਕੂਲ ਆਫ ਐਮੀਨੈਂਸ ਆ ਜਿਹਦੇ ਵਿੱਚ ਪਲੱਸ ਵਨ ਤੇ ਪਲੱਸ ਟੂ ਦੇ ਬੱਚੇ ਨੇ, ਉਹ ਜਿਹੜੇ ਉਹ ਆਨਲਾਈਨ ਇੱਕ ਟੈਸਟ ਜਿਹੜਾ ਸਰਕਾਰ ਦੇ ਵਿੱਚੋਂ ਵੱਲੋਂ ਲਿਆ ਜਾਂਦਾ, ਇੱਕ ਬੜਾ ਸਖਤ ਟੈਸਟ ਪਾਸ ਕਰਕੇ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਵਿੱਚ ਬੱਚੇ ਦਾਖਲਾ ਲੈਂਦੇ ਆ। ਇੱਥੇ ਹੀ ਇਹ ਸਾਬਤ ਹੁੰਦਾ ਕਿ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਬੱਚੇ ਜਿਹੜੇ ਨੇ, ਉਹ ਜਿਹੜਾ ਇੱਕ ਐਮੀਨੈਂਸ ਇੱਕ ਹਲਕੇ ਦਾ ਆ, ਉਹਦੇ ਵਿੱਚੋਂ ਉਹ ਚੁਣੇ ਹੋਏ ਉਹ ਕਰੀਮ ਬੱਚੇ ਨੇ ਜਿਨ੍ਹਾਂ ਨੇ ਹਰ ਹਾਲਤ ਦੇ ਵਿੱਚ ਅੱਗੇ ਵਧਣਾ ਹੀ ਵਧਣਾ ਤੇ ਮੋੜ ਕੇ ਸਾਡੇ ਸਮਾਜ ਦੀ ਸੇਵਾ ਦੇ ਵਿੱਚ ਆਪਣੀਆਂ ਪੜ੍ਹਾਈਆਂ ਲਿਖਾਈਆਂ ਪੂਰੀਆਂ ਕਰਕੇ ਆਉਣਾ। ਉਹਨਾਂ ਬੱਚਿਆਂ ਵਾਸਤੇ ਇੱਥੇ ਜਿਹੜੇ ਪ੍ਰੋਗਰਾਮ ਨੇ, ਪੇਸ ਪ੍ਰੋਗਰਾਮ ਅਧੀਨ ਜੇ ਈ ਈ ਤੇ ਨੀਟ ਦੇ ਟੈਸਟ ਵਗੈਰਾ, ਕਲੈਟਸ ਦੇ ਨੋਟਸ, ਆਨਲਾਈਨ ਕਲਾਸਾਂ, ਉਹ ਕਲਾਸਾਂ ਜਿਹੜੀਆਂ ਨੇ ਉਹ ਆਈ ਬੀ ਐਮ ਤੇ ਫਿਜ਼ਿਕਸ ਵਾਲਾ ਦੇ ਸਹਿਯੋਗ ਦੇ ਨਾਲ ਲਗਾਈਆਂ ਜਾਂਦੀਆਂ। ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਇਆ ਜਾਂਦਾ, ਉਹਨਾਂ ਨੂੰ ਪ੍ਰਤੀਯੋਗਤਾ ਦਾ ਮਤਲਬ ਕੀ ਆ, ਪ੍ਰਤੀਯੋਗਤਾ ਅੱਗੇ ਤੋਂ ਅੱਗੇ ਕਿਵੇਂ ਉਹਨਾਂ ਨੇ ਮੁਕਾਬਲੇ ਦੇ ਵਿੱਚ ਜਾਣਾ ਤੇ ਕਿਵੇਂ ਆਪਣੇ ਰਸਤੇ ਉਹ ਕ- ਇੱਥੋਂ ਦਸਵੀਂ ਗਿਆਰ੍ਹਵੀਂ ਦੇ ਵਿੱਚੋਂ ਆਪਣਾ ਰਸਤਾ ਤੈਅ ਕਰਕੇ ਚੱਲਦੇ ਨੇ ਕਿ ਅੱਗੇ ਉਹਨਾਂ ਨੇ ਕਿੱਥੇ ਜਾਣਾ, ਕਿਵੇਂ ਕਰਨਾ, ਉਹਦੀ ਤਿਆਰੀ ਕਰਕੇ ਸਕੂਲ ਦੇ ਵਿੱਚੋਂ ਕੱਢਿਆ ਜਾਂਦਾ। ਇਹ ਕੋਈ ਛੋਟੀ ਗੱਲ ਨਹੀਂ ਹੈ। ਕੋਈ ਢਾਈ ਸੌ ਦੇ ਕਰੀਬ ਬੱਚਾ ਇਸ ਵੇਲੇ ਇਹਨਾਂ ਦੇ ਕੋਲ ਦਾਖਲ ਹੋ ਚੁੱਕਿਆ ਔਰ ਜਿਹੜੀ ਅਗਲੀ ਹਜੇ ਇਹਨਾਂ ਨੇ, ਕਿਉਂਕਿ ਟੈਂਥ ਦੇ ਜਾਂ ਨੌਵੀਂ ਦੇ ਹਜੇ ਰਿਜ਼ਲਟ ਆਉਣੇ ਨੇ, ਹੋਰ ਬੱਚੇ ਆਉਣੇ ਨੇ ਇਹਨਾਂ ਦੇ। ਮੈਂ ਪੁੱਛ ਰਹੀ ਸੀ ਬੈਠ ਕੇ ਪ੍ਰਿੰਸੀਪਲ ਸਾਹਿਬ ਕੋਲੋਂ ਕਿ ਤੁਹਾਡੀਆਂ ਸੀਟਾਂ ਪੂਰੀਆਂ ਹੋ ਜਾਂਦੀਆਂ? ਉਹ ਕਹਿੰਦੇ ਜੀ ਪੂਰੀਆਂ ਵੀ ਹੋ ਜਾਂਦੀਆਂ ਤੇ ਵੱਧ ਵੀ ਜਾਂਦੀਆਂ। ਕਹਿਣ ਦਾ ਮਤਲਬ ਕਿ ਲੋਕਾਂ ਦਾ ਉਤਸ਼ਾਹ ਜਿਹੜਾ ਆ ਉਹ ਆਪਣੇ ਬੱਚਿਆਂ ਨੂੰ ਸਕੂਲ ਆਫ ਐਮੀਨੈਂਸ ਦੇ ਵਿੱਚ ਭੇਜਣ ਦੇ ਵਿੱਚ ਹੈ। ਇਹ ਮੁੰਡਿਆਂ ਦਾ ਸਕੂਲ ਸੀ, ਬਹੁਤ ਪੁਰਾਣਾ ਸਕੂਲ ਹੈ, ਇਤਿਹਾਸਕ ਅੰਗਰੇਜ਼ਾਂ ਦੇ ਵੇਲੇ ਦਾ ਬਣਿਆ ਹੋਇਆ ਸਕੂਲ ਆ। ਇਸ ਸਕੂਲ ਨੇ ਇਸ ਇਲਾਕੇ ਦੇ, ਸਮਝ ਲਓ ਕਿ ਅੱਧੇ ਜ਼ਿਲ੍ਹੇ ਦੇ, ਸ਼ਾਹਕੋਟ ਵਗੈਰਾ, ਮਹਿਤਪੁਰ, ਇੱਧਰ ਨੂਰਮਹਿਲ ਤੋਂ ਅੱਗੇ ਫਿਲੌਰ ਤੱਕ ਵੀ ਲਗਾ ਲਓ, ਬਹੁਤ ਵੱਡੇ ਏਰੀਏ ਨੂੰ ਆਪਣੀ ਬੁੱਕਲ ਦੇ ਵਿੱਚ ਲਿਆ ਹੋਇਆ ਸੀ। ਜਿੰਨੇ ਪੁਰਾਣੇ ਸਮੇਂ ਦੇ ਆਫੀਸਰ ਸਾਹਿਬਾਨ ਨੇ ਹਰ ਇੱਕ ਮਹਿਕਮੇ ਦੇ, ਉਹ ਇਸੇ ਸਕੂਲ ਇਸੇ ਸਕੂਲ ਦੀ ਪੈਦਾਇਸ਼ ਨੇ ਜਿਹਨੂੰ ਸਕੂਲ ਆਫ ਐਮੀਨੈਂਸ ਬਣਾਇਆ ਗਿਆ। ਇੱਥੇ ਬਿਲਡਿੰਗ ਵੀ ਜਿਹੜੀ ਆ ਉਹ ਗਵਾਹੀ ਭਰਦੀ ਆ।
ਇਸ ਤੋਂ ਇਲਾਵਾ ਬੱਚਿਆਂ ਦੇ ਮਾਨਸਿਕ ਵਿਕਾਸ ਦੇ ਵਾਸਤੇ ਸਪੈਸ਼ਲ ਪ੍ਰੋਗਰਾਮ ਨੇ, ਆਈ ਪੀ ਐਮ ਸਕਿੱਲ ਡਿਵੈਲਪਮੈਂਟ ਤੇ ਬਿਜ਼ਨਸ ਬਲਾਸਟਰ ਪ੍ਰੋਗਰਾਮ, ਜਿਹੜਾ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਇਆ ਕਿ ਬੱਚਿਆਂ ਨੂੰ ਕਿਵੇਂ ਬਿਜ਼ਨਸ ਦੇ ਵਿੱਚ ਸਕਿੱਲ ਡਿਵੈਲਪਮੈਂਟ, ਸਕਿੱਲ ਕਰਨ ਦੇ ਵਿੱਚ ਕਿਵੇਂ ਉਹ ਡਿਵੈਲਪ ਦਿਮਾਗ ਉਹਨਾਂ ਦੇ ਹੋਣ, ਉਹਦੇ ਵਾਸਤੇ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਬਹੁਤ ਸਾਰੀਆਂ। ਵਿੱਦਿਅਕ ਟੂਰ ਲਗਵਾਏ ਜਾਂਦੇ ਆ ਵੱਖ-ਵੱਖ ਅਦਾਰਿਆਂ ਦੇ ਵਿੱਚ, ਜਿਵੇਂ ਸਾਇੰਸ ਸਿਟੀ ਹੋ ਗਈ, ਔਰ ਹਰ ਜਿੱਥੇ ਵੀ ਕਿਤੇ ਜ਼ਰੂਰਤ ਪੈਂਦੀ ਬੱਚਿਆਂ ਨੂੰ ਵਿੱਦਿਆ ਉੱਥੇ ਲੈ ਕੇ ਜਾਂਦੇ ਆ। ਔਰ ਇਸ ਤੋਂ ਇਲਾਵਾ ਜਿਹੜਾ ਸਕੂਲ ਦੇ ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ, ਮੈਂ ਜਿਸ ਜਿਸ ਵੀ ਸਕੂਲ ਦੇ ਵਿੱਚ ਗਈ ਹਾਂ, ਉੱਥੇ ਦੇ ਟੀਚਰਾਂ ਨੂੰ ਇਹਨਾਂ ਪ੍ਰੋਗਰਾਮਾਂ ਦਾ ਮੈਨੂੰ ਚਾਅ ਸਮਝ ਨਹੀਂ ਆ ਰਹੀ, ਇੰਨਾ ਚਾਅ ਕਰਦੇ ਨੇ, ਇੰਨੀ ਖੁਸ਼ੀ ਕਰਦੇ ਨੇ ਕਿ ਪੰਦਰਾਂ ਪੰਦਰਾਂ ਦਿਨ ਉਹਦੀ ਤਿਆਰੀ ਵਾਸਤੇ ਲਾਉਂਦੇ ਨੇ। ਔਰ ਉਹੋ ਜਿਹੀ ਝਲਕ ਜਿਹੜੀ ਆ ਉਹ ਬੱਚਿਆਂ ਦੇ ਰੰਗਾ ਰੰਗ ਪ੍ਰੋਗਰਾਮ ਤੋਂ ਵੀ ਲੱਗੀ ਕਿ ਹਰ ਤਰੀਕੇ ਦੇ ਨਾਲ ਪੜ੍ਹਾਈ ਲਿਖਾਈ ਦੇ ਨਾਲ ਨਾਲ ਉਹ ਬੱਚਿਆਂ ਨੂੰ ਹਰ ਇੱਕ ਐਕਟੀਵਿਟੀ ਜਿਹੜੀ ਸਮਾਜ ਦੀ ਆ, ਸਾਡੇ ਦੀ ਆ, ਪੰਜਾਬ ਦੇ ਕਲਚਰ ਨਾਲ ਜੋੜਦੇ ਆ, ਪੰਜਾਬ ਦੇ ਜਿਹੜੇ ਸਾਡਾ ਵਿਰਸਾ ਕੀ ਆ ਉਹਦੇ ਨਾਲ ਜੋੜਦੇ ਆ। ਔਰ ਇੱਕ ਛੋਟੀ ਜਿਹੀ ਬੱਚੀ ਜਿਹੜੀ ਤੁਸੀਂ ਦੇਖੀ ਆ, ਉਹਦੇ ਫੇਸ ਐਕਸਪ੍ਰੈਸ਼ਨ, ਉਹਦੀ ਬਾਡੀ ਲੈਂਗੁਏਜ ਦੇਖਣ ਲਾਇਕ ਆ। ਮੈਂ ਇਹ ਦੱਸਣਾ ਚਾਹੁੰਦੀ ਬੱਚਿਆਂ ਨੂੰ ਕਿ ਮੁਹਾਰਤ ਜਿਹੜੀ ਆ, ਚਾਹੇ ਉਹ ਕਿਸੇ ਵੀ ਵਿਸ਼ੇ ਦੇ ਵਿੱਚ ਹੋਵੇ, ਜਿਹੜੀ ਤੁਹਾਡੀ ਮਹਾਰਤ ਜਿੱਥੇ ਤੁਸੀਂ ਟੌਪ ਕਰਦੇ ਹੋ, ਉਹ ਫਿਰ ਵਿਸ਼ੇ ਵਿਸ਼ੇ ਤੋਂ ਉੱਪਰ ਉੱਠ ਜਾਂਦਾ। ਤੁਸੀਂ ਕੋਈ ਵੀ ਟੌਪ ਕਰਦੇ ਹੋ, ਤੁਸੀਂ ਪੰਜਾਬੀ 'ਚ ਕਰਦੇ ਹੋ, ਅੰਗਰੇਜ਼ੀ 'ਚ ਕਰਦੇ ਹੋ, ਸਾਇੰਸ 'ਚ ਕਰਦੇ ਹੋ, ਕਿਸੇ ਵੀ ਤੁਸੀਂ ਗਾਉਣ ਦੇ ਵਿੱਚ ਕਰਦੇ ਹੋ, ਤੁਹਾਡਾ ਗਲਾ ਇੰਨਾ ਸੁਰੀਲਾ ਆ, ਤੁਸੀਂ ਡਾਂਸ ਦੇ ਵਿੱਚ ਕਰਦੇ ਹੋ, ਤੁਸੀਂ ਕਲਾ ਦੇ ਵਿੱਚ ਕਰਦੇ ਹੋ, ਤੁਸੀਂ ਡਰਾਇੰਗ 'ਚ ਕਰਦੇ ਹੋ, ਤੁਸੀਂ ਫਿਜ਼ੀਕਲ ਐਜੂਕੇਸ਼ਨ 'ਚ ਕਰਦੇ ਹੋ, ਜਿਹੜਾ ਟੌਪ ਹੈ ਨਾ ਉਹਨੂੰ ਟੌਪ ਹੀ ਕਹਿੰਦੇ ਆ, ਸਬਜੈਕਟ ਚਾਹੇ ਕੋਈ ਵੀ ਹੋਵੇ। ਇਸ ਕਰਕੇ ਕਦੇ ਵੀ ਸਬਜੈਕਟ ਦੇ ਵਿੱਚ ਨਹੀਂ ਵਧਣਾ, ਸਬਜੈਕਟ ਦੇ ਵਿੱਚ ਬੱਝ ਕੇ ਨਹੀਂ ਰਹਿਣਾ। ਜੋ ਤੁਹਾਡਾ ਜੀ ਕਰੂ, ਜੋ ਤੁਹਾਡਾ ਮਨ ਕਰਦਾ, ਜਿਹਦੇ ਨਾਲ ਤੁਹਾਡਾ ਮਨ ਖੁਸ਼ ਹੁੰਦਾ, ਉਹਦੇ 'ਚ ਟੌਪ ਕਰਨੀ ਹੈ ਹਮੇਸ਼ਾ। ਘਰਦਿਆਂ ਨੂੰ ਵੀ ਮਨਾਉਣਾ, ਟੀਚਰ ਸਾਹਿਬਾਨ ਪਹਿਲਾਂ ਹੀ ਤੁਹਾਡੇ ਨਾਲ ਹੁੰਦੇ ਨੇ, ਇਸ ਕਰਕੇ।